ਅਸੀਂ ਇਹ ਕਹਿੰਦੇ ਆ ਵੀ ਕਿਸੇ ਵੀ ਡਾਕਟਰ ਕੋਲੇ ਜਾਓ, ਪਹਿਲਾਂ ਟਾਈਫਾਈਡ ਦਾ ਟੈਸਟ ਕਰਾਓ। ਮਹੀਨੇ 'ਚ 20 ਦਿਨਾਂ 'ਚ ਇਹ ਸਹੀ ਹੋ ਜਾਂਦਾ। ਇਹ 3 ਮਹੀਨੇ ਵਰਤਣ, ਕੋਈ ਸਟੱਡ ਪਾਉਣ ਦੀ ਲੋੜ ਨਹੀਂ ਕਿਸੇ ਨੂੰ।
ਜਿਹੜਾ ਤੁਸੀਂ ਇਹ ਦਵਾਈਆਂ ਬਣਾਉਣਗੇ, ਇਹਨੂੰ ਕਿਸ ਤਰ੍ਹਾਂ ਕੋਈ ਕੁਦਰਤੀ ਤਰੀਕੇ ਨਾਲ ਜਿਹੜੀਆਂ ਆਪਣੀਆਂ ਜੜੀ ਬੂਟੀਆਂ ਪੁਰਾਣੀਆਂ ਵੈਦਾਂ ਵਾਲੀਆਂ ਉਹੀ ਤਿਆਰ ਕਰਦੇ ਉਹਨਾਂ ਤੋਂ? ਅੱਜ ਦੇ ਸਮੇਂ ਵਿੱਚ ਦੇਖਣ ਵਿੱਚ ਆਉਂਦਾ ਹੈ ਕਿ ਲੋਕ ਬਿਮਾਰੀਆਂ ਨਾਲ ਇੰਨੇ ਝੰਬੇ ਪਏ ਨੇ ਕਿ ਉਹਨਾਂ ਆਰਥਿਕ ਤੌਰ 'ਤੇ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਗਾ। ਅਤੇ ਜਿਵੇਂ ਤੁਸੀਂ ਦੱਸਿਆ ਕਿ ਬਹੁਤ ਸੀਮਿਤ ਖਰਚੇ 'ਤੇ ਠੀਕ ਕਰਦੇ ਨੇ ਅਤੇ ਲੋਕਾਂ ਲਈ ਫਾਇਦਾ ਵੀ ਬਹੁਤ ਵੱਡੀ ਪੱਧਰ 'ਤੇ ਹੋ ਰਿਹਾ।
ਇਹੀ ਜਿਹੜਾ ਆਹ ਨਾ ਕਾੜਾ ਅਸੀਂ ਜੜੀਆਂ ਬੂਟੀਆਂ ਦਾ ਬਣਾਉਣੇ ਆ, ਇਹੀ ਅਸੀਂ ਪਿਲਾਉਣੇ ਆ। ਹਫ਼ਤੇ 'ਚ 2 ਦਿਨ ਇਹ ਅਸੀਂ ਇੱਥੇ ਪਿਲਾਉਣੇ ਆ, ਬਿਲਕੁਲ ਇਹ ਫਰੀ ਪਿਲਾਉਣੇ ਆ।
ਠੀਕ ਹੈ ਜੀ।
ਇਹਦਾ ਕੋਈ ਪੈਸਾ ਨਹੀਂ ਲੈ ਰਹੇ ਕਿਸੇ ਤੋਂ ਵੀ, ਭਾਵੇਂ ਸਾਰਾ ਸ਼ਹਿਰ ਆ ਕੇ ਪੀਣ।
ਇਹਨਾਂ ਨੇ ਤਾਂ ਇੱਕ ਤਾਂ ਤੁਹਾਡੇ ਸਾਹਮਣੇ ਹੀ ਆ ਦਿੱਤਾ ਗਾ, ਅਤੇ ਇੱਕ ਉਹ ਪਾਊਡਰ ਜਿਹਾ ਦਿੱਤਾ ਸੀ ਐਡਾ, ਉਹ ਵੀ ਚਾਹ ਵਾਂਗੂ ਬਣਾ ਕੇ ਪੀਣੀ ਹੁੰਦੀ ਆ, ਅਤੇ ਉਹਦੇ ਨਾਲ ਜਾਣੀ ਮੈਨੂੰ ਬਹੁਤ ਪਰਸੈਂਟ, ਜਿਵੇਂ ਅੱਗੇ 50% ਨਾਲੋਂ ਉਹ ਤਾਂ ਮੈਨੂੰ 56% ਹਾਰਟ ਦੀ ਪ੍ਰੋਬਲਮ ਹੈ। ਉਹਦੇ ਵਿੱਚੋਂ ਹੁਣ ਜਾਣੀ ਅੱਗੇ ਕੁਛ ਫਰਕ ਸੀਗਾ, ਥੋੜ੍ਹਾ ਸੀ, ਹੁਣ ਜ਼ਿਆਦਾ ਹੀ ਹੋ ਗਿਆ ਕੁਛ।
Punjab News Television ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਰਾਜ ਚਹਿਲ ਅੱਜ ਬੇਹੱਦ ਖਾਸ ਪ੍ਰੋਗਰਾਮ ਤੰਦਰੁਸਤ ਸਿਹਤ ਲੈ ਕੇ ਹਾਜ਼ਰ ਹਾਂ, ਜਿਸ ਦੇ ਵਿੱਚ ਸਾਡੇ ਨਾਲ ਹਾਜ਼ਰ ਰਹਿਣਗੇ ਉੱਘੇ ਵੈਦ ਵੈਦ ਮੇਜਰ ਸਿੰਘ ਭਾਈ ਰੂਪੇ ਵਾਲੇ, ਜਿਨ੍ਹਾਂ ਤੋਂ ਅਸੀਂ ਜਾਣਾਂਗੇ ਕਿ ਕਿਸ ਤਰ੍ਹਾਂ ਅਸੀਂ ਕੁਦਰਤੀ ਤਰੀਕੇ ਨਾਲ ਵੱਖੋ ਵੱਖਰੀਆਂ ਬਿਮਾਰੀਆਂ ਦਾ ਇਲਾਜ ਕਰ ਸਕਦੇ ਹਾਂ। ਤੁਹਾਡੇ ਲਈ ਇਹ ਪ੍ਰੋਗਰਾਮ ਬਹੁਤ ਹੀ ਖਾਸ ਰਹਿਣ ਵਾਲਾ ਹੈ। ਪਹਿਲਾਂ ਉਹਨਾਂ ਕਰਦੇ ਹਾਂ ਸਵਾਗਤ, ਫਿਰ ਕਰਾਂਗੇ ਅੱਗੇ ਗੱਲਬਾਤ। ਵੈਦ ਜੀ, ਡਾਕਟਰ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਅੱਜ ਜੇਕਰ ਦੇਖੀਏ ਤਾਂ ਪੰਜਾਬ ਦੇ ਵਿੱਚ ਬਹੁਤ ਵੱਡੀ ਪੱਧਰ 'ਤੇ ਤਕਰੀਬਨ ਹਰੇਕ ਘਰ ਦੇ ਵਿੱਚ ਲੋਕਾਂ ਨੂੰ ਵੱਖੋ ਵੱਖਰੀਆਂ ਬਿਮਾਰੀਆਂ ਨੇ ਘੇਰਿਆ ਹੋਇਆ। ਜੇਕਰ ਆਪਾਂ ਹਸਪਤਾਲਾਂ ਵਿੱਚ ਗੱਲ ਕਰੀਏ ਤਾਂ ਹਸਪਤਾਲਾਂ 'ਚ ਵੱਡੀ ਪੱਧਰ 'ਤੇ ਲੋਕ ਇਲਾਜ ਲਈ ਦਰ ਦਰ ਭਟਕ ਰਹੇ ਨੇ, ਭੀੜਾਂ ਲੱਗੀਆਂ ਹੋਈਆਂ ਨੇ। ਸਾਨੂੰ ਅੱਜ ਸਾਡੇ ਦਰਸ਼ਕਾਂ ਨੂੰ ਇਹ ਜ਼ਰੂਰ ਸਮਝਾਓ ਕਿ ਤੁਹਾਡੇ ਕੋਲੇ ਕਿਹੜੀਆਂ ਬਿਮਾਰੀਆਂ ਦੇ ਪੱਕੇ ਇਲਾਜ ਨੇ ਅਤੇ ਕਿਸ ਤਰ੍ਹਾਂ ਤੁਸੀਂ ਜਿਹੜੀਆਂ, ਕਿਉਂਕਿ ਹਰੇਕ ਬਿਮਾਰੀ ਦਾ ਇਲਾਜ ਉਦੋਂ ਹੀ ਸੰਭਵ ਹੁੰਦਾ ਜਦੋਂ ਆਪਾਂ ਉਸ ਦੀ ਜੜ੍ਹ ਤੱਕ ਪਹੁੰਚਦੇ ਹਾਂ। ਸਾਨੂੰ ਪਤਾ ਲੱਗਿਆ ਕਿ ਤੁਸੀਂ ਹਰੇਕ ਬਿਮਾਰੀ ਦੇ ਪਹਿਲਾਂ ਜੜ੍ਹ ਫੜਦੇ ਹੋ, ਫਿਰ ਉਹਦਾ ਇਲਾਜ ਕਰਦੇ ਹੋ।
ਹਾਂਜੀ, ਅਸੀਂ ਇਹ ਕਹਿੰਦੇ ਹਾਂ ਜਿਵੇਂ ਆਹ ਹੋਸਪਿਟਲਾਂ ਦੇ ਵਿੱਚ ਲਾਈਨਾਂ ਲੱਗੀਆਂ ਪਈਆਂ, ਉਹਦੇ ਵਿੱਚ 70% ਟਾਈਫਾਈਡ ਵਾਲੇ ਆ। ਜਦੋਂ ਟਾਈਫਾਈਡ ਹੋ ਜਾਂਦਾ, ਉਹਦੇ ਨਾਲ ਸੈੱਲ ਵੱਧਦੇ ਘੱਟਦੇ ਆ। ਸੈੱਲਾਂ ਦੀ ਖਾਤਰ ਬੋਤਲਾਂ ਲਾਉਣ ਲੱਗ ਜਾਂਦੇ ਆ, ਲਾਉਣ ਦੀ ਲੋੜ ਵੀ ਪੈਂਦੀ ਹੈ ਜਾਂ ਕਿਸੇ ਤਰੀਕੇ ਨਾਲ ਹੋਰ। ਜਿਹੜਾ ਆਪਣਾ ਰੋਗ ਹੈ ਟਾਈਫਾਈਡ ਵਾਲਾ, ਉਹ ਉੱਦਾਂ ਹੀ ਰਹਿ ਗਿਆ, ਉਹਦੀ ਦਵਾਈ ਨਹੀਂ ਮਿਲੀ। ਅਸੀਂ ਇਹ ਕਹਿੰਦੇ ਹਾਂ ਵੀ ਕਿਸੇ ਵੀ ਡਾਕਟਰ ਕੋਲੇ ਜਾਓ, ਪਹਿਲਾਂ ਟਾਈਫਾਈਡ ਦਾ ਟੈਸਟ ਕਰਾਓ। ਕਿਸੇ ਦੀ ਡਾਕਟਰੀ ਸਲਾਹ ਨਾ ਕਰਾਉਣ, ਤੁਸੀਂ ਆਪ ਦੀ ਸਲਾਹ ਨਾ ਕਰਾਉਣ, ਕਿਸੇ ਲੈਬ ਵਾਲੇ ਦਾ ਕਰਾਉਣ। ਟਾਈਫਾਈਡ ਦਾ ਪਹਿਲਾਂ ਟੈਸਟ ਕਰਾਉਣ, ਟੈਸਟ ਕਰਾ ਕੇ ਉਦੋਂ ਮੁੜ ਕੇ ਦਵਾਈ ਲੈਣਾ। ਜੇ ਟਾਈਫਾਈਡ ਆਉਂਦਾ ਹੈ, ਇਕੱਲਾ ਟਾਈਫਾਈਡ ਦੀ ਦਵਾਈ ਨਾਲ ਉਹ ਠੀਕ ਹੋ ਜਾਣਗੇ, ਹੋਰ ਕੋਈ ਕਿਸੇ ਦੀ ਖਾਤਰ ਲੋੜ ਨਹੀਂ ਹੈ ਦਵਾਈ ਖਾਣ ਦੀ। ਸੈੱਲ ਆਪੇ ਠੀਕ ਹੋ ਜਾਂਦੇ ਆ ਜੋ ਟਾਈਫਾਈਡ ਹੋ ਗਿਆ। ਅਸੀਂ ਇੱਕ ਆਹ ਟਾਈਫਾਈਡ ਦੀ ਖਾਤਰ ਦਵਾਈ ਦਿੰਦੇ ਹਾਂ, ਸਿਰਫ ਇਹ 2 ਪੁੜੀਆਂ।
ਇੱਕ ਇਹ ਪੁੜੀ ਹੈ, ਜੇ ਇਹ ਆਪਾਂ 6 ਮਹੀਨਿਆਂ ਬਾਅਦ ਤੰਦਰੁਸਤ ਵੀ ਖਾ ਲਓ, ਬਿਮਾਰ ਹੁੰਦੇ ਹੀ ਨਹੀਂ, ਬਿਲਕੁਲ ਨਹੀਂ ਬਿਮਾਰ ਹੁੰਦੇ। ਜਿਹਨੂੰ ਟਾਈਫਾਈਡ ਹੈ, ਇਹ ਸਿਰਫ 2 ਪੁੜੀਆਂ ਖਾਣੀਆਂ, ਮੁੜ ਕੇ ਟਾਈਫਾਈਡ ਨਹੀਂ ਹੁੰਦਾ। ਟਾਈਫਾਈਡ ਇਹ ਤਿੰਨ ਤਰ੍ਹਾਂ ਦਾ ਹੁੰਦਾ। ਇੱਕ ਤਾਂ ਮੋਟੀ ਮਾਤਾ ਹੋ ਗਈ, ਇੱਕ ਪਾਣੀ ਝਾਰਾ ਹੋ ਗਿਆ, ਇੱਕ ਠੰਡੇ ਪਿੰਡੇ ਵਾਲਾ। ਜਦੋਂ ਠੰਡੇ ਪਿੰਡੇ ਟਾਈਫਾਈਡ ਹੁੰਦਾ, ਉਦੋਂ ਪੇਟ ਦੇ ਰੋਗ ਵੱਧਦੇ ਆ, ਪੇਟ ਦੀ ਇਨਫੈਕਸ਼ਨ ਵਗੈਰਾ ਵੱਧ ਜਾਂਦੀ ਹੈ, ਸੈੱਲ ਵਗੈਰਾ ਵੱਧ ਜਾਂਦੇ ਆ, ਘੱਟ ਜਾਂਦੇ ਆ। ਸਭ ਤੋਂ ਜਾਣੀ ਕਿ ਭੈੜੀ ਬਿਮਾਰੀ ਹੈ ਇਹ ਟਾਈਫਾਈਡ ਦੀ। ਕਿਉਂ ਟਾਈਫਾਈਡ ਦਾ ਜਿਹੜਾ ਇਹ ਦੇਸੀ ਇਲਾਜ ਹੈਗਾ, ਜਿਹਦੇ ਕੋਲੇ ਐ ਨਹੀਂ ਹੈ ਸਾਡੇ ਕੋਲ ਵੀ, ਹੋਰ ਵੀ ਵੈਦਾਂ ਕੋਲੇ ਬਥੇਰਾ ਹੈ। ਅਸੀਂ ਤਾਂ ਕਹਿੰਦੇ ਆ ਵੀ ਟਾਈਫਾਈਡ ਦਾ ਲਾਜ਼ਮੀ ਟੈਸਟ ਕਰਾਉਣਾ। ਬਾਕੀ ਦੂਸਰੀ ਹੈਗੀ ਹੈ, ਜਿਵੇਂ ਕੋਈ ਹਾਰਟ ਦੀ ਸ਼ਿਕਾਇਤ ਹੈ, ਹਾਰਟ ਦਾ ਸ਼ਿਕਾਇਤ ਹੈ, ਕੋਈ ਸਟੱਡ ਪਾਉਣ ਨੂੰ ਕਹਿ ਦਿੰਦਾ, ਕੋਈ ਬਾਈਪਾਸ ਸਰਜਰੀ ਕਹਿ ਦਿੰਦਾ। ਅਸੀਂ ਉਹਦੇ 'ਚ ਕਾੜੇ ਵਗੈਰਾ ਪਿਆਉਣੇ ਆ। ਹਫ਼ਤੇ 'ਚ 2 ਦਿਨ, ਬੁੱਧਵਾਰ ਐਤਵਾਰ ਅਸੀਂ ਇੱਥੇ ਪਿਆਉਣੇ ਆ ਬਰਨਾਲੇ, ਬਾਕੀ ਦਿਨ ਅਸੀਂ ਹੈਗੇ ਸਹਿਣੇ।
ਜੀ ਜੀ
ਅਸੀਂ ਤਾਂ ਇਹ ਕਹਿੰਦੇ ਹਾਂ ਵੀ ਤੁਸੀਂ ਜਿਹੜਾ ਕਾੜਾ ਸਾਡਾ ਇਹ ਪੀਓ, ਬਾਕੀ ਨਾਲ ਅਸੀਂ ਦਿੰਦੇ ਹਾਂ ਬੋਤਲ ਦੋ। ਇਹ ਵਾਲੀ ਸੀਸੀ ਹੈ, ਇੱਕ ਸੀਸੀ ਹੋਰ ਹੈ, ਅਤੇ ਉਹ ਦੋਨੇ ਸੀਸੀਆਂ ਦੋ ਦੋ ਢੱਕਣ ਪਾ ਕੇ ਪੀਣੀਆਂ। ਇੱਕ ਹਾਰਟ ਦਾ ਜਿਹੜਾ ਇਹ ਇੱਕ ਮਹੀਨੇ 'ਚ 20 ਦਿਨਾਂ 'ਚ ਸਹੀ ਹੋ ਜਾਂਦਾ। ਇਹ 3 ਮਹੀਨੇ ਵਰਤਣ, ਕੋਈ ਸਟੱਡ ਪਾਉਣ ਦੀ ਲੋੜ ਨਹੀਂ ਕਿਸੇ ਨੂੰ। ਇਹਦੇ 2 ਢੱਕਣ ਇਹ ਪਾਣੀ 'ਚ ਪਾ ਕੇ ਪੀਣੇ ਆ, 2 ਢੱਕਣ ਸੁਬਾਹ, 2 ਸ਼ਾਮ।
ਜੀ।
ਉਹਨੂੰ ਕੋਈ ਵੀ ਸਟੱਡ ਪਾਉਣ ਦੀ ਲੋੜ ਨਹੀਂ। ਕੋਈ ਹਾਰਟ ਦਾ, ਕੋਈ ਫੈਟੀ ਲੀਵਰ ਹੈ, ਕੋਈ ਕੋਲੈਸਟਰੋਲ ਵੱਧਦਾ ਹੈ, ਕੋਈ ਖੂਨ ਗਾੜ੍ਹਾ ਹੈ, ਬਿਲਕੁਲ 20 ਦਿਨਾਂ 'ਚ ਸਹੀ ਕਰ ਦਿੰਦੇ ਆ। ਜਿਵੇਂ ਇਹ ਹੈ, ਇਹ ਵੀ ਵਰਤਦੇ ਆ ਹਾਰਟ ਦੀ। ਉਹ ਭੈਣ ਜੀ ਵੀ ਉਹ ਕੋਈ ਕਮਰ ਦਰਦ ਹੈ ਕਿਸੇ ਦੀ, ਢੂਈ ਦੁਖਦੀ ਹੈ, ਕੋਈ ਲੱਤ ਚੀਸ ਪੈਂਦੀ ਹੈ, ਉਹਦਾ ਵੀ ਇਲਾਜ ਕਰਦੇ ਆ ਨਾਲ। ਬਾਕੀ ਕਿਸੇ ਦੇ ਔਲਾਦ ਨਹੀਂ, ਬੱਚਾ ਨਹੀਂ ਹੈ, ਉਹ ਇੱਕ ਮਹੀਨੇ 'ਚ ਰਿਜ਼ਲਟ ਆ ਜਾਂਦਾ, ਹੋਵੇ ਕੁਛ ਮਰਜ਼ੀ, ਉਹ ਰੱਬ ਦੀ ਦੇਣ ਹੈ, ਬੱਚਾ ਲਾਜ਼ਮੀ ਹੋਊਗਾ ਉਹਦੇ।
ਮਤਲਬ ਕਿ ਤੁਹਾਡਾ ਕਹਿਣ ਦਾ ਭਾਵ ਇਹ ਹੈ ਕਿ ਜਿਹੜੀਆਂ ਵੀ ਬਿਮਾਰੀਆਂ ਦੀ ਸ਼ੁਰੂਆਤ ਹੁੰਦੀ ਹੈ, ਉਹ ਟਾਈਫਾਇਡ ਤੋਂ ਸ਼ੁਰੂਆਤ ਹੁੰਦੀ ਹੈ ਕਈ ਬਿਮਾਰੀਆਂ ਦੀ।
ਕਈ ਬਹੁਤ ਜ਼ਿਆਦਾ ਟਾਈਫਾਇਡ ਤੋਂ ਹੁੰਦੀਆਂ।
ਮਤਲਬ ਕਿ ਟਾਈਫਾਇਡ ਦਾ ਪਤਾ ਨਹੀਂ ਚੱਲਦਾ ਜਾਂ ਕਿਉਂ ਨਹੀਂ?
ਜਿਹਨੂੰ ਹੱਡ ਭੰਨੀ ਰਹਿੰਦੀ ਹੈ, ਥਕਾਵਟ ਰਹਿੰਦੀ ਹੈ, ਉਹਨੂੰ ਟਾਈਫਾਇਡ ਹੀ ਹੈ। ਉਹ ਆਪਦਾ ਉਸੇ ਟਾਈਮ ਟਾਈਫਾਇਡ ਦਾ ਚੈੱਕ ਕਰਾਉਣ, ਕਿਸੇ ਡਾਕਟਰ ਦੀ ਸਲਾਹ ਨਾਲ, ਚਾਹੇ ਆਪਦੀ ਮਰਜ਼ੀ ਨਾਲ। ਜੇ ਟਾਈਫਾਇਡ ਆਉਂਦਾ ਉਹ ਸਾਡੇ ਕੋਲ ਆਉਣ, ਜਦੋਂ ਮਰਜ਼ੀ ਦਵਾਈ ਲੈ ਜਾਣ, ਚਾਹੇ ਕਿਸੇ ਤੋਂ ਹੋਰ ਲੈਣ, ਚਾਹੇ ਸਾਡੇ ਕੋਲ ਲੈਣ। ਉਹ ਟਾਈਫਾਇਡ ਦਾ ਇਲਾਜ ਕਰਾਉਣ ਦੀ ਉਹਨੂੰ ਜ਼ਰੂਰਤ ਹੈ।
ਜਿਹੜੀਆਂ ਤੁਸੀਂ ਸਾਨੂੰ ਇਹ ਦਵਾਈਆਂ ਦਿਖਾ ਰਹੇ ਹੋਗੇ, ਇਹ ਤੁਸੀਂ ਖੁਦ ਤਿਆਰ ਕਰਦੇ ਹੋ ਜਾਂ ਕਿਤੋਂ ਮੰਗਵਾਉਂਦੇ ਹੋ?
ਖੁਦ ਆਪ ਤਿਆਰ ਕਰਦੇ ਹਾਂ ਅਸੀਂ। ਇਹ 3 ਪੀੜ੍ਹੀਆਂ ਤੋਂ ਇਲਾਜ ਕਰਦੇ ਹਾਂ, ਦਾਦੇ ਪੜਦਾਦਿਆਂ ਤੋਂ। 35 ਸਾਲ ਹੋ ਗਏ ਮੈਨੂੰ ਇਸ ਕੰਮ ਕਰਦੇ ਨੂੰ।
ਤੁਹਾਡਾ ਇੱਕ ਖਾਨਦਾਨੀ ਪੇਸ਼ੇ ਵਜੋਂ ਤੁਸੀਂ ਕਹਿ ਸਕਦੇ ਹੋ ਤੋਂ।
ਖਾਨਦਾਨੀ ਹੈ, ਖਾਨਦਾਨੀ ਅਸੀਂ ਕਰਦੇ ਹਾਂ।
ਠੀਕ ਹੈ ਜੀ। ਤੇ ਤੁਹਾਡੇ ਕੋਲ ਤਾਂ ਬੜੇ ਦੂਰੋਂ ਦੂਰੋਂ ਮਰੀਜ਼ ਆਉਂਦੇ ਹੋਣਗੇ ਤੁਹਾਡੇ ਕੋਲ ਇਲਾਜ ਕਰਾਉਣ।
ਸਾਡੇ ਕੋਲ ਲੁਧਿਆਣਾ, ਚੰਡੀਗੜ੍ਹ, ਕਲਕੱਤਾ, ਬੰਬੇ ਤੋਂ। ਅਸੀਂ ਉੱਥੇ ਬੰਬੇ ਵੀ ਭੇਜੀ ਹੈ ਦਵਾਈ, ਕਲਕੱਤੇ ਵੀ ਭੇਜਦੇ ਹਾਂ। ਅਸੀਂ ਦੂਰਾਂ ਨੂੰ ਕੋਰੀਅਰ ਕਰਦੇ ਹਾਂ।
ਅੱਛਾ,
ਕਿਸੇ ਨੂੰ ਵੀ ਕੋਈ ਹਾਰਟ ਦੀ ਸ਼ਿਕਾਇਤ ਹੈ, ਕੋਈ ਟਾਈਫਾਇਡ ਦੀ ਹੈ, ਕੁਝ ਵੀ ਹੈ, ਸਾਨੂੰ ਫੋਨ 'ਤੇ ਕੰਟੈਕਟ ਕਰਨ, ਅਸੀਂ ਉੱਥੇ ਹੀ ਦਵਾਈ ਭੇਜਾਂਗੇ, ਉਹਨਾਂ ਨੂੰ ਆਉਣ ਦੀ ਲੋੜ ਨਹੀਂ।
ਠੀਕ ਹੈ ਜੀ।
ਕਿਉਂ ਦਵਾਈ ਥੋੜ੍ਹੇ ਦੀ ਹੈ, ਉਦੋਂ ਬਾਅਦ ਆਉਣ ਜਾਣ ਦਾ ਉਹਨਾਂ ਦਾ ਖਰਚ ਹੁੰਦਾ। ਅਸੀਂ ਉੱਥੇ
ਮਤਲਬ ਕਿ ਤੁਸੀਂ ਵੱਡੀ ਸਹੂਲਤ ਇਹ ਵੀ ਦੇ ਰਹੇ ਹੋ ਕਿ ਦਵਾਈ ਜੇ ਕੋਈ ਮੰਗਵਾਵੇ ਤਾਂ ਭੇਜ ਦਿੰਦੇ ਹੋ ਆਸਾਨੀ ਦੇ ਨਾਲ।
ਹਾਂ, ਅਸੀਂ ਟੈਸਟ ਮੰਗਾ ਲੈਂਦੇ ਹਾਂ WhatsApp 'ਤੇ ਉਹਨਾਂ ਤੋਂ, ਟੈਸਟ ਵੇਖ ਕੇ ਅਸੀਂ ਦਵਾਈ ਉਹਨਾਂ ਨੂੰ ਭੇਜ ਦਿੰਦੇ ਹਾਂ। ਜਿਵੇਂ ਹਰਿਆਣਾ ਜਾਂਦੀ ਹੈ, ਗੰਗਾ ਨਗਰ ਜਾਂਦੀ ਹੈ ਅਤੇ ਡੱਬਵਾਲੀ ਜਾਂਦੀ ਹੈ, ਸਾਰੇ ਸਾਡੀ ਦਵਾਈ ਜਾਂਦੀ ਹੈ।
ਮਤਲਬ ਕਿ ਪੰਜਾਬ ਤੋਂ ਬਾਹਰ ਵੀ ਪੇਸ਼ੈਂਟ ਤੁਹਾਡੇ ਕੋਲੇ ਕੰਟੈਕਟ ਵਿੱਚ ਹੈਗੇ ਨੇ?
ਬਾਹਰ ਵੀ ਜਾਂਦੀ ਹੈ, ਬਾਹਰਲੇ ਮੁਲਕਾਂ 'ਚ ਵੀ ਜਾਂਦੀ ਹੈ, ਕੈਨੇਡਾ, ਅਮਰੀਕਾ, ਇੰਗਲੈਂਡ, ਸਾਰੇ ਥਾਂ ਜਾਂਦੀ ਹੈ, ਹਰ ਥਾਂ ਭੇਜਦੇ ਹਾਂ ਅਸੀਂ।
ਜਿਹੜਾ ਤੁਸੀਂ ਇਹ ਦਵਾਈਆਂ ਬਣਾਉਣਗੇ, ਇਹਨੂੰ ਕਿਸ ਤਰ੍ਹਾਂ ਕੋਈ ਕੁਦਰਤੀ ਤਰੀਕੇ ਨਾਲ ਜਿਹੜੀਆਂ ਆਪਣੀਆਂ ਜੜੀ ਬੂਟੀਆਂ ਪੁਰਾਣੀਆਂ ਵੈਦਾਂ ਵਾਲੀਆਂ ਉਹੀ ਤਿਆਰ ਕਰਦੇ ਉਹਨਾਂ ਤੋਂ?
ਇਹ ਜੜੀਆਂ ਬੂਟੀਆਂ ਤਿਆਰ ਕਰਦੇ ਹਾਂ ਸਾਰੀਆਂ, ਇਹ ਅੱਗ 'ਚ ਭਸਮ ਹੁੰਦੀਆਂ। ਕੱਚੀਆਂ ਦਵਾਈਆਂ ਲੈ ਕੇ ਅਸੀਂ ਆਪ ਤਿਆਰ ਕਰਦੇ ਹਾਂ। ਇਹ ਵੀ ਖੁਦ ਜੜੀਆਂ ਬੂਟੀਆਂ ਲੈ ਕੇ ਇਹਨੂੰ ਕਾੜਾ ਉਬਾਲ ਕੇ ਅਸੀਂ ਇਹਨੂੰ ਤਿਆਰ ਕਰਕੇ ਅਸੀਂ ਆਪ ਉਹ ਤਿਆਰ ਕਰਦੇ ਹਾਂ। ਕੋਈ ਗੋਲੀ ਦੀ ਮਿਲਾਵਟ ਨਹੀਂ। ਕਿਸੇ ਨੂੰ ਵੀ ਸ਼ੱਕ ਸ਼ੁਬਾ ਹੋਵੇ, ਜਿੱਥੇ ਮਰਜ਼ੀ ਕੋਈ ਸੈਂਪਲ ਭਰਾ ਸਕਦਾ, ਕੋਈ ਦਿੱਕਤ ਨਹੀਂ। ਬਾਕੀ ਸਾਡਾ ਜਿਹੜਾ ਫੋਨ ਨੰਬਰ ਹੈਗਾ 99152 32149।
ਠੀਕ ਹੈ ਜੀ।
ਜੇ ਫੋਨ 'ਤੇ ਕੰਟੈਕਟ ਕਰੋ, ਕੋਈ ਰਾਏ ਸਲਾਹ ਲੈਣੀ ਕੋਈ ਵੀ ਲਓ, ਕੋਈ ਫੀਸ ਨਹੀਂ ਰਾਏ ਸਲਾਹ ਦੀ, ਕੋਈ ਜਦੋਂ ਮਰਜ਼ੀ ਪੁੱਛ ਸਕਦਾ। ਬਾਕੀ ਸਾਡਾ ਸਹਿਣੇ ਹੈ ਹੋਸਪਿਟਲ ਹੈ, ਬਲਾਕ ਵਾਲੇ ਅੱਡੇ 'ਤੇ, ਪਸ਼ੂਆਂ ਦੇ ਹੋਸਪਿਟਲ ਦੇ ਸਾਹਮਣੇ ਹੈ, ਵੈਦ ਭਾਈ ਰੂਪੇ ਵਾਲੇ। ਜਦੋਂ ਮਰਜ਼ੀ ਸਹਿਣੇ ਵੀ ਆ ਸਕਦਾ ਕੋਈ, ਇੱਥੇ ਵੀ ਆ ਸਕਦਾ। ਇੱਕ ਸਾਡਾ ਭਾਈ ਰੂਪੇ ਵੀ ਹੋਸਪਿਟਲ ਹੈ ਅਤੇ ਬਰਨਾਲੇ ਹੈਗਾ ਬੁੱਧਵਾਰ ਅਤੇ ਐਤਵਾਰ।
ਸਾਡੇ ਨਾਲ ਇੱਥੇ ਹੋਰ ਵੀ ਜਿਹੜੇ ਦਵਾਈ ਲੈਣ ਆਉਂਦੇ ਨੇ ਇਸ ਇਲਾਕੇ ਦੇ ਬਰਨਾਲੇ ਤੋਂ, ਉਹ ਵੀ ਸ਼ਾਮਲ ਨੇ, ਜਿਹੜੇ ਕਿ ਇੱਥੋਂ ਦਾ ਤੁਹਾਨੂੰ ਪੂਰਾ ਐਡਰੈਸ ਵੀ ਦੱਸਣਗੇ ਅਤੇ ਜਿਹੜੀਆਂ ਇੱਥੋਂ ਉਹਨਾਂ ਨੇ ਹੋਰ ਦਵਾਈਆਂ ਵਗੈਰਾ ਲੈਤੀਆਂ ਉਹਨਾਂ ਬਾਰੇ ਵੀ ਜਾਣਕਾਰੀ ਦੇਣਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਇੱਕ ਤਾਂ ਜਿਹੜੇ ਡਾਕਟਰ ਸਾਹਿਬ ਇੱਥੇ ਆਉਂਦੇ ਨੇ, ਇਹਨਾਂ ਦਾ ਪੂਰਾ ਪ੍ਰੋਪਰ ਐਡਰੈਸ ਦੱਸ ਦਿਓ।
ਵੀਰ ਜੀ, ਇਹ ਧਰਮਸ਼ਾਲਾ ਪ੍ਰੇਮ ਨਗਰ ਦੇ ਵਿੱਚ ਅਤੇ ਰਾਏਕੋਟ ਰੋਡ 'ਤੇ ਆਪਣਾ ਧਨੌਲਾ ਰੋਡ ਨੇ ਜਿਹੜੇ, ਉਹਨਾਂ ਦੇ ਸੈਂਟਰ ਦੇ ਵਿੱਚ ਪ੍ਰੇਮ ਨਗਰ ਪੈਂਦਾ, ਬੋਰਡ ਲੱਗਿਆ ਹੋਇਆ ਬਾਹਰੇ। ਅਤੇ ਇੱਥੇ ਧਰਮਸ਼ਾਲਾ ਹੈਗੀ, ਧਰਮਸ਼ਾਲਾ ਦੇ ਵਿੱਚ ਜਿਹੜੇ ਭਾਈ ਰੂਪੇ ਵਾਲੇ ਵੈਦ ਮੇਜਰ ਸਿੰਘ ਆਪ ਆਉਂਦੇ ਨੇ ਅਤੇ ਇੱਥੇ ਜਿਹੜੀ ਕੋਈ ਕਾੜਾ ਵਗੈਰਾ ਇਹ ਫਰੀ ਪਿਆਉਂਦੇ ਨੇ ਅਤੇ ਜਿਹੜੀ ਬਣਦੀ ਕੋਈ ਦਵਾਈ ਹੈ ਤਾਂ ਉਹਦੀ ਲੱਗਦੀ ਲਾਗਤ ਹੀ ਲੈਂਦੇ ਆ।
ਇੱਕ ਦਰਸ਼ਕਾਂ ਨੂੰ ਇਹ ਵੀ ਜਾਣਕਾਰੀ ਦਿੰਦੇ ਆ ਕਿ ਜਿਹੜਾ ਇਹ ਕਾੜਾ ਪਿਆਉਂਦੇ ਨੇ, ਉਹ ਵੀ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਤਿਆਰ ਕਰਦੇ ਨੇ ਅਤੇ ਉਹਦੇ ਕੀ ਕੀ ਫਾਇਦੇ ਨੇ, ਕਿਉਂਕਿ ਉਹ ਜਿਹੜਾ ਕਾੜਾ ਇਹਨਾਂ ਦਾ ਉਹ ਵਿਸ਼ੇਸ਼ ਤੌਰ 'ਤੇ ਬਹੁਤ ਦੂਰੋਂ ਦੂਰੋਂ ਲੋਕ ਇੱਥੇ ਇਹਨਾਂ ਕੋਲੋਂ ਪੀਣ ਵੀ ਆਉਂਦੇ ਅਤੇ ਲੈ ਕੇ ਵੀ ਜਾਂਦੇ ਆ, ਔਰ ਇਹ ਦੱਸ ਵੀ ਦਿੰਦੇ ਆ ਕਿ ਕਿਸ ਤਰ੍ਹਾਂ ਤਿਆਰ ਕੀਤਾ ਜਾਂਦਾ। ਇੱਕ ਵੀਰ ਜੀ ਦੱਸਿਓ ਕਿ ਤੁਸੀਂ ਇੱਥੇ ਇਲਾਕੇ ਦੇ ਰਹਿਣ ਵਾਲੇ ਹੋ ਅਤੇ ਬੜੇ ਪੇਸ਼ੈਂਟ ਆਉਂਦੇ ਹੋਣਗੇ, ਕਿਸ ਤਰ੍ਹਾਂ ਦੇ ਨਤੀਜੇ ਮਿਲਦੇ ਆ, ਰਿਜ਼ਲਟ ਕਿਸ ਤਰ੍ਹਾਂ ਰਹਿੰਦੇ ਨੇ?
ਬਹੁਤ ਵਧੀਆ ਨਤੀਜੇ ਆ ਰਹੇ ਨੇ ਇਹਨਾਂ ਦੇ। ਅਤੇ ਇੱਕ ਤਾਂ ਇਹ ਹੈ ਗੱਲ ਵੀ ਪੁੰਨ ਅਤੇ ਫਲੀਆਂ ਵਾਲਾ ਕੰਮ ਹੈ ਇਹਨਾਂ ਦਾ, ਆਪ ਇਹ ਵੈਲ ਸੈੱਟ ਨੇਗੇ ਬਿਲਕੁਲ। ਅਤੇ ਇਹ ਆ ਵੀ ਇਹਨਾਂ ਨੂੰ ਜਿਹੜੀ ਲੱਗਦੀ ਲਾਗਤ ਹੈ ਦਵਾਈਆਂ ਦੀ, ਉਹੀ ਇਹ ਇੱਥੋਂ ਲੈਂਦੇ ਆ। ਅਤੇ ਮਰੀਜ਼ ਬਹੁਤ ਆਉਂਦੇ ਆ। ਇੱਕ ਹਾਰਟ ਦੀ ਪ੍ਰੋਬਲਮ ਹੁੰਦੀ, ਜਿਨ੍ਹਾਂ ਦੇ ਕੋਈ ਸਟੰਟ ਵਗੈਰਾ ਪੈਣਾ ਹੁੰਦਾ, ਸਟੰਟ ਦੀ ਇਹ ਜਿਹੜੀ ਪ੍ਰੋਬਲਮ ਆਉਂਦੀ ਹੈ, ਉਹਦੇ ਉੱਤੇ ਤਕਰੀਬਨ ਵੱਡੇ ਹੋਸਪਿਟਲ ਨੇ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਖਰਚਾ ਆਉਂਦਾ। ਕਿਸੇ 'ਤੇ ਕੋਈ 10 ਲੱਖ, ਕਿਸੇ 'ਤੇ 5 ਲੱਖ ਜਾਂ ਸਮਥਿੰਗ ਕੁਛ ਵੀ ਆਉਂਦਾ। ਪਰ ਇਹ ਤਕਰੀਬਨ ਦੇ ਵਿੱਚ ਇਹਨਾਂ ਦੀ ਦਵਾਈ ਹੈ ਜਿਹੜੀ ਉਹ ਤਿਆਰ ਹੁੰਦੀ ਆ, ਉਸੇ ਲਾਗਤ ਦੀ ਇਹ ਦਿੰਦੇ ਆ ਅਤੇ ਉਹਦੇ ਨਾਲ ਵੀ ਜਿਹੜਾ ਸਟੰਟ ਵਾਲੀ ਪ੍ਰੋਬਲਮ ਆ ਬਿਲਕੁਲ ਸੋਲਵ ਹੋ ਜਾਂਦੀ ਹੈ। ਇਹ ਗਰੰਟੀ ਹੈਗੀ ਇਹ ਚੀਜ਼ ਦੀ। ਅਤੇ ਬਹੁਤ ਵਧੀਆ ਇਨਸਾਨ ਵੀ ਨੇ ਅਤੇ ਬਹੁਤ ਵਧੀਆ ਵੈਦ ਨੇ ਅਤੇ ਖਾਨਦਾਨੀ ਵੈਦ ਨੇ, ਸਾਰਿਆਂ ਨਾਲੋਂ ਵੱਡੀ ਗੱਲ ਤਾਂ ਇਹ ਆ। ਅਤੇ ਬਹੁਤ ਵਧੀਆ ਇਨਸਾਨ ਨੇ ਜਿਹੜੇ ਵੀ ਭਲਾ ਵੀ ਕਰ ਰਹੇ ਨੇ ਅਤੇ ਉਹ ਆਪਦਾ ਰੋਜੀ ਰੋਟੀ ਜਿਹੜੀ ਉਹ ਵੀ ਚਲਾ ਰਹੇ ਨੇਗੇ।
ਅੱਜ ਦੇ ਸਮੇਂ ਵਿੱਚ ਦੇਖਣ ਵਿੱਚ ਆਉਂਦਾ ਹੈ ਕਿ ਲੋਕ ਬਿਮਾਰੀਆਂ ਨਾਲ ਇੰਨੇ ਝੰਬੇ ਪਏ ਨੇ ਕਿ ਉਹਨਾਂ ਆਰਥਿਕ ਤੌਰ 'ਤੇ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਗਾ। ਅਤੇ ਜਿਵੇਂ ਤੁਸੀਂ ਦੱਸਿਆ ਕਿ ਬਹੁਤ ਸੀਮਿਤ ਖਰਚੇ 'ਤੇ ਠੀਕ ਕਰਦੇ ਨੇ ਅਤੇ ਲੋਕਾਂ ਲਈ ਫਾਇਦਾ ਵੀ ਬਹੁਤ ਵੱਡੀ ਪੱਧਰ 'ਤੇ ਹੋ ਰਿਹਾ। ਮੈਨੂੰ ਪਤਾ ਲੱਗਿਆ ਤੁਸੀਂ ਇਹਨਾਂ ਨੂੰ ਇੱਥੇ ਲੈ ਕੇ ਆਏ ਹੋਗੇ, ਜਦੋਂ ਇੱਥੇ ਇਹਨਾਂ ਨੂੰ ਲੈ ਕੇ ਆਂਦਾ ਬਰਨਾਲੇ, ਅਤੇ ਉਸ ਤੋਂ ਬਾਅਦ ਤੁਹਾਡੇ ਨਾਲ ਵੀ ਬਹੁਤ ਲੋਕਾਂ ਨੇ ਸੰਪਰਕ ਕੀਤਾ ਹੋਊਗਾ।
ਹਾਂਜੀ, ਅਸੀਂ ਨਾ ਬਾਬਾ ਜੀਵਨ ਸਿੰਘ ਸਪੋਰਟਸ ਵੈਲਫੇਅਰ ਅਤੇ ਜੋ ਕਿ ਸੇਵਾਵਾਂ ਕਲੱਬ ਹੈ ਪ੍ਰੇਮ ਨਗਰ ਦੇ ਵਿੱਚ, ਅਤੇ ਇਹਨਾਂ ਨੇ ਸਾਡੇ ਨਾਲ ਟਾਈ ਅਪ ਕੀਤਾ ਅਤੇ ਦੱਸਿਆ ਇਹਨਾਂ ਨੇ ਵੀ ਸਾਡੇ ਜਿਹੜਾ ਕੋਈ ਅਸੀਂ ਇਹ ਚੀਜ਼ ਦੀ ਅਸੀਂ ਦਵਾਈ ਦਿੰਦੇ ਆਂਗੇ, ਤਾਂ ਅਸੀਂ ਅਤੇ ਸਾਨੂੰ ਸੁਣ ਕੇ ਵੀ ਬਹੁਤ ਵਧੀਆ ਲੱਗਿਆ ਅਤੇ ਵੀ ਚਲੋ ਸੀਮਿਤ ਖਰਚੇ ਨੇ। ਅਤੇ ਇੱਥੇ ਧਰਮਸ਼ਾਲਾ ਵੀ ਕਾਫੀ ਟਾਈਮ ਤੋਂ ਖਾਲੀ ਪਈ ਸੀਗੀ, ਜਿਹਦੀ ਅਸੀਂ ਆਪਣੇ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਵੱਲੋਂ ਕੁਛ ਗ੍ਰਾਂਟ ਦਿੱਤੀ ਗਈ, ਜਿਹਦਾ ਅਸੀਂ ਥੋੜ੍ਹੀ ਮੋਟੀ ਕੰਸਟਰਕਸ਼ਨ ਵਗੈਰਾ ਅਤੇ ਰੰਗ ਰੋਗਨ ਵਗੈਰਾ ਕਰਵਾਇਆ। ਅਤੇ ਸਾਨੂੰ ਐਂ ਲੱਗਿਆ ਵੀ ਕੋਈ ਇਹ ਨਹੀਂ ਹੈਗਾ ਵੀ ਚਲੋ ਇੱਥੇ ਨਾਲ ਤਾਂ ਦਵਾਈ ਦੇਣਗੇ ਇਹ ਅਤੇ ਲੋਕਾਂ ਦਾ ਇਲਾਜ ਵਧੀਆ ਹੋਵੇਗਾ।
ਇੱਕ ਵੈਦ ਸਾਹਿਬ, ਅੱਜ ਕੱਲ੍ਹ ਨਾ ਇੱਕ ਹੋਰ ਵੀ ਦਿੱਕਤ ਦੇਖਣ ਨੂੰ ਆ ਰਹੀ ਹੈ ਕਿ ਜੋੜਾਂ ਦਰਦ ਦੀ ਬੜੀ ਵੱਡੀ ਸਮੱਸਿਆ ਹੈਗੀ, ਜਿਵੇਂ ਕਮਰ ਦਰਦ ਹੋ ਗਿਆ, ਗੋਡਿਆਂ ਦਰਦ ਹੋ ਗਿਆ, ਉਹਦੇ ਇਲਾਜ ਬਾਰੇ ਤੁਹਾਡੇ ਕੋਲ ਕੀ ਵਿਧੀ ਹੈਗੀ?
ਉਹਦਾ ਅਸੀਂ ਥੈਰੇਪੀ ਨਾਲ ਠੀਕ ਕਰਦੇ ਹਾਂ। ਜਿਵੇਂ ਕੋਈ ਕਮਰ ਦਰਦ ਹੈ, ਕੋਈ ਲੱਤ ਚੀਸ ਪੈਂਦੀ ਹੈ, ਕੋਈ ਗੋਡਿਆਂ ਦਾ, ਗੋਡਿਆਂ ਵਾਸਤੇ ਤੇਲ ਹੈ ਸਪੈਸ਼ਲ ਸਾਡੇ ਕੋਲੇ, ਜਿਹੜਾ ਅਸੀਂ ਉਹ ਦਿੰਦੇ ਹਾਂ।
ਮਤਲਬ ਕਿ ਤੁਹਾਡੇ ਕੋਲ ਕਾਫੀ ਸੀਮਿਤ ਖਰਚੇ 'ਤੇ ਲੋਕ ਆਪਣਾ ਆਸਾਨੀ ਦੇ ਨਾਲ ਇਲਾਜ ਕਰਵਾ ਸਕਦੇ ਆ।
ਸਾਰੀ ਦਵਾਈ ਦੀ ਲਾਗਤ ਹੀ ਲੈ ਰਹੇ ਹਾਂ ਅਸੀਂ। ਜਿਵੇਂ ਕੋਈ ਵੀ ਆਹ ਟਾਈਫਾਈਡ ਦੀ ਇਹ ਵੀ ਲਾਗਤ ਲੈ ਰਹੇ ਹਾਂ। ਜਿਹੜਾ ਆਹ ਤੇਲ ਹੈ, ਇਹ 3 ਕੁ ਸੀਸੀਆਂ ਵਰਤਣ, ਗੋਡਿਆਂ ਦਾ ਨਾਲ ਦੀਆਂ ਠੀਕ ਹੋ ਜਾਂਦੇ ਆ, 3 ਸੀਸੀਆਂ ਨਾਲ ਬਸ। ਅਤੇ
ਸਾਡੇ ਦਰਸ਼ਕਾਂ ਨੂੰ ਅਸੀਂ ਹੋਰ ਵੀ ਦਿਖਾਉਣਾ ਕਿ ਜਿਹੜੇ ਇੱਥੇ ਇਹਨਾਂ ਕੋਲ ਹੋਰ ਵੀ ਆਉਂਦੇ ਨੇ ਲੋਕ ਦਵਾਈ ਲੈਣ, ਉਹਨਾਂ ਨਾਲ ਵੀ ਗੱਲਬਾਤ ਕਰਾਉਣਾ ਕਿ ਉਹਨਾਂ ਨੂੰ ਕੀ ਕੀ ਸਮੱਸਿਆ ਸੀ ਅਤੇ ਹੁਣ ਉਹਨਾਂ ਦਾ ਕਿੰਨਾ ਫਾਇਦਾ ਹੋ ਚੁੱਕਿਆ ਅਤੇ ਕਿਸ ਤਰ੍ਹਾਂ ਦੀ ਆਪਣੇ ਆਪ 'ਚ ਰਿਲੀਫ ਸਮਝਦੇ ਨੇ ਆਪ। ਕਿੱਥੋਂ ਆਏ ਹੋ?
ਬਰਨਾਲੇ ਤੋਂ ਜੀ।
ਤੁਹਾਨੂੰ ਕੀ ਦਿੱਕਤ ਸੀ ਜੋ ਇਹਨਾਂ ਕੋਲੇ ਆਏ ਤੁਸੀਂ ਪਹਿਲੀ ਵਾਰ?
ਸਰ, ਹਾਰਟ ਦੀ।
ਅੱਛਾ, ਹੋਰ ਵੀ ਹਸਪਤਾਲਾਂ ਵਿੱਚ ਦਿਖਾਇਆ ਹੋਊਗਾ ਅਤੇ ਤੁਹਾਨੂੰ ਕੀ ਕਿਹਾ ਡਾਕਟਰਾਂ ਨੇ?
ਹਾਂਜੀ ਹਾਂਜੀ ਹਾਂਜੀ, ਆਦੇਸ਼ ਤੋਂ ਦਵਾਈ ਚੱਲ ਰਹੀ ਹੈ ਮੇਰੀ, ਹਲੇ ਵੀ ਫਿਲਹਾਲ ਵੀ ਚੱਲ ਰਹੀ ਹੈ, ਇਸ ਟਾਈਮ ਵੀ। ਹਾਂਜੀ।
ਇਹਨਾਂ ਨੇ ਤੁਹਾਨੂੰ ਕਿਸ ਤਰ੍ਹਾਂ ਦੀ ਦਵਾਈ ਦਿੱਤੀ ਜਾਂ ਤੁਹਾਨੂੰ ਕੀ ਵੀ ਜਿਸ ਨਾਲ ਤੁਹਾਨੂੰ ਫਰਕ ਲੱਗਿਆ?
ਇਹਨਾਂ ਨੇ ਤਾਂ ਇੱਕ ਤਾਂ ਤੁਹਾਡੇ ਸਾਹਮਣੇ ਹੀ ਆ ਦਿੱਤਾ ਗਾ, ਅਤੇ ਇੱਕ ਉਹ ਪਾਊਡਰ ਜਿਹਾ ਦਿੱਤਾ ਸੀ ਐਡਾ, ਉਹ ਵੀ ਚਾਹ ਵਾਂਗੂ ਬਣਾ ਕੇ ਪੀਣੀ ਹੁੰਦੀ ਆ, ਅਤੇ ਉਹਦੇ ਨਾਲ ਜਾਣੀ ਮੈਨੂੰ ਬਹੁਤ ਪਰਸੈਂਟ, ਜਿਵੇਂ ਅੱਗੇ 50% ਲਾ ਲਓ, ਉਹ ਤਾਂ ਮੈਨੂੰ 56% ਹਾਰਟ ਦੀ ਪ੍ਰੋਬਲਮ ਹੈ। ਉਹਦੇ ਵਿੱਚੋਂ ਹੁਣ ਜਾਣੀ ਅੱਗੇ ਕੁਛ ਫਰਕ ਸੀਗਾ, ਥੋੜ੍ਹਾ ਸੀ, ਹੁਣ ਜ਼ਿਆਦਾ ਹੀ ਹੋ ਗਿਆ ਕੁਛ, ਪਰ ਜਾਣੀ ਬਈ ਹਲੇ ਹੋਇਆ ਵੀ 20 ਦਿਨ ਹੀ ਹੈ ਉਹਦੇ ਬਾਅਦ।
ਠੀਕ ਹੈ ਜੀ। ਮਤਲਬ ਕਿ ਜਦੋਂ ਜਦੋਂ ਦਵਾਈ ਖਾਈ ਜਾਓਗੇ ਤੁਹਾਨੂੰ ਲੱਗਦਾ ਵੀ ਉਹਨਾਂ ਦਾ ਫਰਕ ਵਧੀਆ ਉਹਦੇ ਨਾਲ।
ਹਾਂਜੀ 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 ਸਰ, ਹਾਂਜੀ, ਲੱਗਦਾ ਹੈ, ਪੂਰਾ ਲੱਗ ਰਿਹਾ ਜੀ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਕੀ ਦਿੱਕਤ ਸੀ ਜਦੋਂ ਤੁਸੀਂ ਇੱਧਰ ਵੈਦ ਜੀ ਕੋਲੇ ਆਏ ਹੋ ਸਟਾਰਟਿੰਗ ਦੇ ਵਿੱਚ?
ਮੈਨੂੰ ਵੀ ਜੀ ਗੋਡਿਆਂ ਦਾ ਦਰਦ ਸੀਗਾ ਜੀ।
ਠੀਕ ਹੈ ਜੀ।
ਇਹਨਾਂ ਨੂੰ ਵੈਦ ਨੂੰ ਦਿਖਾਇਆ, ਇਹਨਾਂ ਨੇ ਸੈੱਟ ਕੀਤਾ ਥੈਰੇਪੀ ਰਾਹੀਂ। ਇਹਨਾਂ ਨੇ ਕੀ ਦੱਸਿਆ ਵੀ ਤੁਹਾਡੇ ਮਣਕਿਆਂ ਦੀ ਪ੍ਰੋਬਲਮ ਆ। ਮਣਕੇ ਇਹਨਾਂ ਨੇ ਮੇਰੇ ਸੈੱਟ ਕੀਤੇ, ਮੇਰੇ ਦਰਦ ਠੀਕ ਆ ਹੁਣ ਜੀ ਗੋਡਿਆਂ ਦਾ। ਪਿਛਲੇ ਹਾਂਜੀ,
ਮਤਲਬ ਕਿ ਹੁਣ ਕਾਫੀ ਰਿਲੀਫ ਮਹਿਸੂਸ ਕਰ ਰਹੇ ਹੋ। ਕਿੰਨੇ ਕੁ ਚਿਰ ਤੋਂ ਤੁਸੀਂ ਇਹਨਾਂ ਕੋਲੇ ਦਵਾਈ?
ਪਿਛਲੇ ਬੁੱਧਵਾਰ ਦਿਖਾਏ ਸੀਗੇ ਜੀ।
ਅੱਛਾ, ਤਕਰੀਬਨ ਇੱਕ ਹਫ਼ਤੇ ਵਿੱਚ ਬਹੁਤ ਫਰਕ ਪੈ ਚੁੱਕਿਆ ਹੈਗਾ।
ਹਾਂਜੀ, ਹੁਣ ਮੈਂ ਠੀਕ ਹੈ। ਹਾਂਜੀ, ਇੱਕ ਹਫ਼ਤੇ 'ਚ ਫਰਕ ਪੈ ਗਿਆ।
ਠੀਕ ਹੈ।
ਹਾਂਜੀ।
ਹੋਰ ਕੀ ਤੁਸੀਂ ਲੋਕਾਂ ਨੂੰ ਕਹਿਣਾ ਕੋਈ ਇਹਨਾਂ ਕੋਲ ਵੈਦ ਜੀ ਕੋਲੇ ਆਉਣ?
ਹਾਂਜੀ, ਵੀ ਇੱਥੇ ਆਉਣ, ਜਿਨ੍ਹਾਂ ਨੂੰ ਵੀ ਕੋਈ ਇਹ ਪ੍ਰੋਬਲਮ ਆਈ ਢੂਹੀ ਦੀ ਜਾਂ ਗੋਡਿਆਂ ਦੀ, ਵੀ ਸੈੱਟ ਕਰ ਦੇਣਗੇ।
ਮਾਤਾ ਜੀ, ਤੁਸੀਂ ਆਏ ਇੱਥੇ ਆਉਣੇ ਦਵਾਈ ਲੈਣ?
ਹਾਂਜੀ, ਮੈਂ ਇੱਥੇ ਹੀ ਆਉਂਦੇ ਹਾਂ ਜੀ। ਸਾਡੇ ਤਾਂ ਆਪ ਜੋ ਹੁਣ ਕੋਈ ਗੋਡੇ ਗਿੱਟੇ ਦਰਦ ਹੁੰਦਾ, ਇਸੇ ਵੀਰ ਜੀ ਨੂੰ ਆ ਕੇ ਕਹਿੰਦੇ ਹਾਂ, ਬਾਈ ਸਾਨੂੰ ਤਾਂ ਦਵਾਈ ਦੇਵੋ ਤੁਸੀਂ। ਅਸੀਂ ਤਾਂ ਸ਼ੁਕਰ ਕਰਿਆ ਜੀ ਸਾਡੇ ਕੋਲੇ ਆ ਗਏ ਨੇ, ਵੀ ਚਲੋ ਸਾਡਾ ਹਰੇਕ ਭਲਾ, ਹਰੇਕ ਦਾ ਭਲਾ ਹੋਊਗਾ। ਠੀਕ ਹੈ ਨਾ ਜੀ? ਹਾਂਜੀ।
ਦੇਖੋ, ਤੁਹਾਡੇ ਸਾਹਮਣੇ ਬਿਲਕੁਲ ਸੱਚ ਹੈ ਕਿ ਕਿਸ ਤਰ੍ਹਾਂ ਜੋ ਵੀ ਇੱਥੇ ਮਰੀਜ਼ ਆਉਂਦੇ ਨੇ ਉਹ ਠੀਕ ਹੁੰਦੇ ਨੇ। ਉਹਦੇ ਜਿਹੜਾ ਵੈਦ ਜੀ ਦਾ ਸੰਪਰਕ ਨੰਬਰ ਆ ਉਹ ਵੀ ਸਕਰੀਨ 'ਤੇ ਚੱਲ ਰਿਹਾ ਹੈਗਾ। ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਕਿਸੇ ਵੀ ਵੇਲੇ ਔਰ ਕਿਸੇ ਟਾਈਮ ਸੰਪਰਕ ਕਰਕੇ ਇਹਨਾਂ ਨਾਲ ਇਹਨਾਂ ਕਲੀਨਿਕ 'ਤੇ ਵੀ ਆ ਸਕਦੇ ਹੋ, ਬਰਨਾਲਾ ਵੀ ਆ ਸਕਦੇ ਹੋ। ਔਰ ਅਸੀਂ ਤੁਹਾਨੂੰ ਦਿਖਾਉਣੇ ਆ ਕਿ ਕਿਸ ਤਰ੍ਹਾਂ ਜਿਹੜਾ ਕਾੜਾ ਹੈਗਾ, ਜਿਹੜਾ ਇੱਕ ਬਹੁਤ ਵਧੀਆ ਤਰੀਕੇ ਨਾਲ ਤਿਆਰ ਕਰਕੇ ਦਿੰਦੇ ਨੇ, ਉਹਦੇ ਬਾਰੇ ਵੀ ਜਾਣਕਾਰੀ ਦਿੰਦੇ ਕਿਸ ਤਰ੍ਹਾਂ ਤਿਆਰ ਕਰਦੇ ਨੇ ਅਤੇ ਉਹਦੇ ਕੀ ਕੀ ਫਾਇਦੇ। ਹੁਣ ਸਾਡੇ ਦਰਸ਼ਕਾਂ ਨੂੰ ਦੱਸਦੇ ਹਾਂ ਕਿ ਜਿਹੜਾ ਇਹ ਵੈਦ ਜੀ ਬਹੁਤ ਹੀ ਵਧੀਆ ਤਰੀਕੇ ਨਾਲ, ਦੇਸੀ ਤਰੀਕੇ ਨਾਲ ਆਪਣੀਆਂ ਜਿਹੜੀਆਂ ਆਮ ਘਰੇਲੂ ਚੀਜ਼ਾਂ ਵਰਤਦੇ ਆ, ਉਹਨਾਂ ਚੋਂ ਕੁਝ ਚੀਜ਼ਾਂ ਲੈ ਕੇ ਤਿਆਰ ਕਰਦੇ ਨੇ। ਇਹ ਦੱਸਿਓ ਜੀ, ਇਹਦੇ ਬਾਰੇ ਜਾਣਕਾਰੀ ਦਿਓ।
ਇਹੀ ਜਿਹੜਾ ਆਹ ਨਾ ਕਾੜਾ ਅਸੀਂ ਜੜੀਆਂ ਬੂਟੀਆਂ ਦਾ ਬਣਾਉਣੇ ਆ, ਇਹੀ ਅਸੀਂ ਪਿਲਾਉਣੇ ਆ। ਹਫ਼ਤੇ 'ਚ 2 ਦਿਨ ਇਹ ਅਸੀਂ ਇੱਥੇ ਪਿਲਾਉਣੇ ਆ, ਬਿਲਕੁਲ ਇਹ ਫਰੀ ਪਿਲਾਉਣੇ ਆ।
ਠੀਕ ਹੈ ਜੀ।
ਇਹਦਾ ਕੋਈ ਪੈਸਾ ਨਹੀਂ ਲੈ ਰਹੇ ਕਿਸੇ ਤੋਂ ਵੀ, ਭਾਵੇਂ ਸਾਰਾ ਸ਼ਹਿਰ ਆ ਕੇ ਪੀਣ। ਜਿਹੜੀ ਕੋਈ ਦਵਾਈ ਅਸੀਂ ਨਾਲ ਦੇਣੀ ਹੈ, ਉਹਦੀ ਅਸੀਂ ਉਹਦੀ ਦਵਾਈ ਦੀ ਲਾਗਤ ਲੈ ਰਹੇ ਹਾਂ।
ਜਿਹੜਾ ਇਹ ਕਾੜਾ ਹੈਗਾ, ਇਹ ਕਿਸ ਤਰ੍ਹਾਂ ਦਾ ਤਿਆਰ ਕਰਦੇ ਹੋਗੇ ਤੁਸੀਂ?
ਇਹ ਜੜੀਆਂ ਬੂਟੀਆਂ ਹੀ ਆ ਜਿੰਨੀਆਂ ਵੀ ਹੈਗੀਆਂ, ਉਸ ਦਾ ਤਿਆਰ ਕਰਦੇ ਹਾਂ ਅਸੀਂ।
ਅੱਛਾ, ਇਹਨੂੰ ਤੁਸੀਂ ਇੱਕ ਮਤਲਬ ਕਿ ਮੁਫਤ ਦੇ ਤੌਰ 'ਤੇ ਪਿਆ ਰਹੇ ਹੋ, ਜਿਹੜਾ ਇੱਕ ਬਹੁਤ ਵੱਡਾ ਫਾਇਦਾ ਕਰ ਰਿਹਾ ਹੈਗਾ।
ਕੋਈ ਹਾਂਜੀ, ਬੁੱਧਵਾਰ ਐਤਵਾਰ ਅਸੀਂ ਇੱਥੇ ਫਰੀ ਪਿਆ ਰਹੇ ਹਾਂ।
ਠੀਕ ਹੈ ਜੀ।
ਭਾਵੇਂ ਕੋਈ ਵੀ ਆ ਕੇ ਇੱਥੇ ਫਰੀ ਪੀਣ, ਗਰੀਬ ਵੀ ਆ ਕੇ ਪੀ ਸਕਦਾ, ਅਮੀਰ ਵੀ ਪੀ ਸਕਦਾ।
ਆ ਮੇਰੇ ਸਾਥੀ ਨੂੰ ਕਹੂੰਗਾ ਕਿ ਨੇੜੇ ਕਰਕੇ ਜ਼ਰੂਰ ਦਿਖਾਇਆ ਜਾਵੇ ਕਿ ਕਿਸ ਤਰ੍ਹਾਂ ਜਿਹੜਾ ਕਾੜਾ ਹੈਗਾ ਤਿਆਰ ਹੁੰਦਾ ਹੈਗਾ।
ਬਾਕੀ ਆਹ ਇਸ ਤਰ੍ਹਾਂ ਦਾ ਹੁੰਦਾ ਇਹ ਕਾੜਾ।
ਬਸ ਇੰਨਾ ਹੀ ਪੀਣਾ ਹੁੰਦਾ। ਇਹ ਦੂਸਰੇ ਦਿਨ ਹੀ ਦੱਸਦਾ ਹਾੜ ਨੂੰ, ਦੂਸਰੇ ਦਿਨ ਦੱਸ ਦਿੰਦਾ ਹਾੜ ਨੂੰ ਬਿਲਕੁਲ ਠੀਕ ਹੈ। ਆਹ ਚੀਜ਼ ਹੈ ਇਹ।
ਅੱਛਾ, ਇਹਦੇ ਮਤਲਬ ਕਿ ਜਿਹੜਾ ਇਹ ਕਾੜਾ ਤਿਆਰ ਕੀਤਾ, ਇਹ ਹਫ਼ਤੇ 'ਚ ਪੀਣਾ ਜਾਂ ਕਿਸ ਕਿਸ ਤਰ੍ਹਾਂ ਲੈਣਾ, ਉਹ ਜ਼ਰੂਰ ਦੱਸਿਓ।
ਇਹ ਹਫ਼ਤੇ 'ਚ 2 ਦਿਨ ਪੀਣਾ। ਹਫ਼ਤੇ 2 ਦਿਨ ਪੀਣਾ। ਜਿਹੜਾ ਅਸੀਂ ਨਾਲ ਦੇਵਾਂਗੇ, ਬੋਤਲਾਂ ਦਿੰਦੇ ਹਾਂ ਅਸੀਂ, ਉਹ ਦੋ ਦੋ ਢੱਕਣ ਪਾ ਕੇ ਡੇਲੀ ਸਵੇਰ ਸ਼ਾਮ ਘਰ ਪੀਣਾ।
ਅੱਛਾ, ਤੁਸੀਂ ਤਿਆਰ ਕਰਕੇ ਵੀ ਨਾਲ ਵੀ ਦੇ ਦਿੰਦੇ ਹੋਗੇ ਵੀ ਕੋਈ ਨਾਲ ਲਿਜਾਣਾ ਚਾਹੁੰਦਾ ਹੋਵੇ?
ਜਿਹੜਾ ਨਾਲ ਦਿੰਦੇ ਉਹ ਸਾਡਾ ਤਿਆਰ ਕਰਿਆ ਹੀ ਹੁੰਦਾ, ਉਹ ਦਿੰਦੇ ਹਾਂ ਅਸੀਂ, ਉਹਦੇ ਅਸੀਂ ਪੈਸੇ ਲੈਂਦੇ ਹਾਂ ਉਹਦੀ ਲਾਗਤ।
ਠੀਕ ਹੈ ਜੀ। ਆ ਤੁਸੀਂ ਮਤਲਬ ਕਿ ਕੋਈ ਜ਼ਿਆਦਾ ਨਹੀਂ ਲੈਂਦੇ, ਨਾਰਮਲ ਜਾਂ ਆਮ ਜਿਹੜਾ ਤੁਹਾਡਾ ਰੂਟੀਨ ਦਾ ਖਰਚਾ ਆਉਂਦਾ ਉਹੀ ਲੈਂਦੇ ਹੋਗੇ?
ਰੂਟੀਨ ਦਾ ਖਰਚਾ, ਜਿਹੜੀ ਲਾਗਤ ਆ, ਅਸੀਂ ਉਹੀ ਲੈ ਰਹੇ ਹਾਂ ਸਭ ਤੋਂ।
ਠੀਕ ਹੈ, ਠੀਕ ਹੈ। ਜਿਹੜਾ ਤੁਹਾਡੇ ਕੋਲ ਇੱਥੇ ਆ ਕੇ ਪੀਣਾ ਚਾਹੁੰਦਾ ਉਹ ਬਿਲਕੁਲ ਮੁਫਤ ਹੈਗਾ?
ਉਹ ਮੁਫਤ ਹੈ, ਉਹ ਫ੍ਰੀ ਹੈ। ਉਹ ਬੁੱਧਵਾਰ ਐਤਵਾਰ ਇੱਥੇ ਆ ਕੇ ਪੀ ਸਕਦਾ। ਉਹ ਸਾਰੀ ਦੁਨੀਆ ਨੂੰ, ਸਾਰੀ ਸੰਗਤ ਨੂੰ ਫ੍ਰੀ ਹੈ, ਜਿੱਥੋਂ ਮਰਜ਼ੀ ਆਉਣ।
ਠੀਕ ਹੈ। ਇੱਕ ਸਾਡੇ ਦਰਸ਼ਕਾਂ ਨੂੰ ਜ਼ਰੂਰ ਆਪਣਾ ਨੰਬਰ ਦੁਬਾਰੇ ਦੱਸ ਦਿਓ ਇੱਕ ਤਾਂ, ਇੱਕ ਤੁਹਾਡੇ ਕੋਲ ਕੀ ਕੀ ਲੋਕ ਜ਼ਿਆਦਾ ਆਉਂਦੇ ਨੇ, ਕਿਹੜੀਆਂ ਬਿਮਾਰੀਆਂ ਕਰਕੇ, ਉਹ ਦੱਸ ਦਿਓ।
ਸਾਡੇ ਕੋਲ ਵੱਧ ਜਿਵੇਂ ਹਾਰਟ ਦੀ ਸ਼ਿਕਾਇਤ ਹੈ, ਕੋਈ ਵੀ ਕੋਈ ਬਾਈਪਾਸ ਸਰਜਰੀ ਕਹਿੰਦਾ, ਉਹਦੇ ਜ਼ਿਆਦਾ ਆਉਂਦੇ ਆ, ਠੀਕ ਹੈ। ਬਾਕੀ ਟਾਈਫਾਈਡ ਦੇ ਬਹੁਤ ਜ਼ਿਆਦਾ ਆਉਂਦੇ ਆ, ਜਿਵੇਂ ਟਾਈਫਾਈਡ ਦੀ ਹੈ, ਕੋਈ ਕਮਰ ਦਰਦ ਹੈ, ਕੋਈ ਗੋਡਿਆਂ ਦਾ ਦਰਦ ਹੈ, ਕੋਈ ਕਿਸੇ ਦੇ ਔਲਾਦ ਨਹੀਂ, ਬੱਚਾ ਨਹੀਂ, ਅਸੀਂ ਉੱਦਾਂ ਦੇ ਸਾਰੇ ਮਰੀਜ਼ ਆਉਂਦੇ ਆ। ਬਾਕੀ ਜਿਹੜਾ ਫੋਨ ਨੰਬਰ ਹੈ ਸਾਡਾ ਹੈਗਾ 99152 32149, ਵੈਦ ਭਾਈ ਰੂਪੇ ਵਾਲੇ। ਬੁੱਧਵਾਰ ਐਤਵਾਰ ਅਸੀਂ ਇੱਥੇ ਬਰਨਾਲੇ ਆਉਣੇ ਆ ਪ੍ਰੇਮ ਨਗਰ 'ਚ, ਅਤੇ ਬਾਕੀ ਦਿਨ ਉੱਥੇ ਸਹਿਣੇ ਸਾਡਾ ਹਰ ਵਕਤ ਹੋਸਪਿਟਲ ਖੁੱਲ੍ਹਾ ਹੁੰਦਾ।
ਠੀਕ ਹੈ। ਸਹਿਣੇ।
ਮੇਰਾ ਬੇਟਾ ਵੀ ਇਹੀ ਕੰਮ ਕਰਦਾ, ਮੇਰੇ ਘਰੋਂ ਵੀ ਇਹੀ ਕਰਦੇ ਆ, ਪਰਿਵਾਰ ਸਾਰੇ ਹੀ ਕਰਦੇ ਆ ਅਸੀਂ।
ਠੀਕ ਠੀਕ
ਉੱਥੇ ਸਹਿਣੇ ਹੈਗਾ ਬਲਾਕ ਵਾਲਾ ਅੱਡਾ ਹੈ, ਪਸ਼ੂਆਂ ਦੇ ਹੋਸਪਿਟਲ ਦੇ ਸਾਹਮਣੇ, ਵੈਦ ਭਾਈ ਰੂਪੇ ਵਾਲੇ। ਸਾਡਾ ਫੋਨ ਨੰਬਰ ਹੈਗਾ 99152 3249। ਉੱਥੇ ਵੀ ਸਾਡੇ ਕੋਲ ਇਲਾਜ ਕਰਾ ਸਕਦੇ ਆ, ਇੱਥੇ ਵੀ ਕਰਾ ਸਕਦੇ ਆ, 2 ਦਿਨ ਆ ਕੇ।
2 ਦਿਨ ਬਰਨਾਲੇ ਆਉਣ ਤੇ ਬਾਕੀ ਜਦੋਂ ਮਰਜ਼ੀ ਸਹਿਣਾ ਵਿਖੇ ਆਉਣ।
ਬਾਕੀ ਜਦੋਂ ਸਹਿਣੇ ਆਉਣ, ਸਹਿਣੇ ਹਰ ਵਾਸਤੇ ਖੁੱਲ੍ਹਾ ਹੁੰਦਾ ਜੀ।
ਠੀਕ ਹੈ। ਔਰ ਸਾਡੇ ਦਰਸ਼ਕਾਂ ਨੂੰ ਜ਼ਰੂਰ ਇੱਕ ਸੰਦੇਸ਼ ਦਿਓ, ਕਿਉਂਕਿ ਅੱਜ ਕੱਲ੍ਹ ਬਿਮਾਰੀਆਂ ਤੌਰ 'ਤੇ ਜੇਕਰ ਜਾਗਰੂਕ ਜਿੰਨਾ ਕੀਤਾ ਜਾਵੇ ਚੰਗੀ ਗੱਲ ਹੈ।
ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਕਿਸੇ ਵੀ ਕੋਈ ਵੀ ਜਦੋਂ ਜਾਂਦੇ ਹਾਂ ਡਾਕਟਰ ਕੋਲੇ, ਜਿਹੜੀ ਅਸੀਂ ਤਾਂ ਵੱਧ ਤੋਂ ਵੱਧ ਇਹ ਕਹਿੰਦੇ ਹਾਂ 70% 60% ਟਾਈਫਾਈਡ ਹੈ। ਜਿੰਨੀਆਂ ਹੋਸਪਿਟਲਾਂ ਦੇ ਵਿੱਚ ਲਾਈਨਾਂ ਲੱਗੀਆਂ ਪਈਆਂ, ਜਿਹਨੂੰ ਮਰਜ਼ੀ ਕੱਢ ਕੇ ਟੈਸਟ ਕਰਾ ਲਓ, ਉਹਦੇ ਵਿੱਚ ਟਾਈਫਾਈਡ ਵਾਲੇ ਆਉਣਗੇ। ਜਿਹੜਾ ਉਹ ਥੋੜ੍ਹੇ ਜਿਹੇ ਪੈਸੇ 'ਚ ਆਰਾਮ ਆਉਣ ਵਾਲਾ, ਉਹ ਅੱਜ ਹਜ਼ਾਰਾਂ 'ਚ ਵੱਢੇ ਜਾਂਦੇ ਵਿਚਾਰੇ। ਗਰੀਬ ਅਮੀਰ ਇਲਾਜ ਕਰਾ ਸਕਦਾ।
ਸੋ ਸਾਡੇ ਦਰਸ਼ਕਾਂ ਨੂੰ ਅਪੀਲ ਹੈ ਕਿ ਜ਼ਰੂਰ ਜੇ ਕਿਸੇ ਨੂੰ ਜਿੰਨਾ ਜੋ ਵੀ ਇਹਨਾਂ ਨੇ ਬਿਮਾਰੀਆਂ ਦੱਸੀਆਂ ਉਹਦੇ ਬਾਰੇ ਕੋਈ ਸਮੱਸਿਆ ਆ ਰਹੀ ਹੈ ਤਾਂ ਇਹਨਾਂ ਨਾਲ ਇਹਨਾਂ ਨੰਬਰ 'ਤੇ ਜ਼ਰੂਰ ਸੰਪਰਕ ਕੀਤਾ ਜਾਵੇ। ਔਰ ਅਜਿਹੇ ਪ੍ਰੋਗਰਾਮ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਤੇ ਸ਼ੇਅਰ ਕਰੋ। ਜੇਕਰ ਫੇਸਬੁੱਕ 'ਤੇ ਜੁੜੇ ਹੋ ਤਾਂ ਪੇਜ ਨੂੰ ਫੋਲੋ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ।